ਤੇ ਅੱਜ ਅਸੀਂ ਪਿੰਡ ਮਾਕੋਵਾਲ ਸਰਦਾਰ ਸਤਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਜੋ ਕਿਸਾਨ ਮੇਲੇ ਦਾ ਸਾਰਾ ਹਲਕਾ ਆਨੰਦ ਮਾਣ ਰਿਹਾ ਤੇ ਉਸ ਹਲਕੇ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਆਏ ਸੀਗੇ। ਤੇ ਆਉਣਾ ਤੇ ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਸੀਗਾ ਤੇ ਕੁਝ ਰੁਝੇਵਿਆਂ ਕਰਕੇ ਨਹੀਂ ਆ ਸਕੇ, ਤੇ ਉਹਨਾਂ ਨੇ ਮੇਰੀ ਤੇ ਗੁਰਜੰਟ ਜੀ ਦੀ, ਇਹ ਸਾਡੀ ਛੋਟੀ ਭੈਣ ਹਰਿੰਦਰ ਜੀ ਦੀ ਸਾਰਿਆਂ ਡਿਊਟੀ ਲਾਈ ਕਿ ਤੁਸੀਂ ਜਾ ਕੇ ਉੱਥੇ ਹਾਜ਼ਰੀ ਭਰ ਕੇ ਆਓ। ਤੇ ਅੱਜ ਅਸੀਂ ਕਿਸਾਨ ਮੇਲੇ ਕਰਕੇ ਇੱਥੇ ਆਏ ਹਾਂ ਜੀ।
ਕੀ ਅਪੀਲ ਕਰਨੀ ਚਾਹੁੰਦੇ ਕਿਸਾਨਾਂ ਨੂੰ ਅੱਜ ਮੇਲੇ ਤੇ?
ਕਿਸਾਨਾਂ ਨੂੰ ਇਹੋ ਅਪੀਲ ਕਰਨੀ ਚਾਹੁੰਦੇ ਆ ਜੀ, ਹੁਣ ਵੇਖੋ ਝੋਨੇ ਦਾ ਸੀਜ਼ਨ ਆ ਤੇ ਜੋ ਪਰਾਲੀ ਨੂੰ ਆਪਾਂ ਅੱਗ ਲਾਉਂਦੇ ਹਾਂ, ਪਰਾਲੀ ਨੂੰ ਅੱਗ ਨਹੀਂ ਲਾਉਣੀ, ਕਿਉਂਕਿ ਉਹਦੇ ਵਿੱਚ ਜ਼ਮੀਨ ਦੇ ਵਿੱਚ ਜੋ ਤੱਤ ਨੇ, ਜੀਵ ਜੰਤੂ ਨੇ, ਤੇ ਆਪਾਂ ਜਦੋਂ ਅੱਗ ਲਾਉਂਦੇ ਆ ਉਹਨਾਂ ਦੀ ਹੱਤਿਆ ਹੁੰਦੀ ਆ, ਬਹੁਤ ਨੁਕਸਾਨ ਹੁੰਦਾ ਵਾ। ਤੇ ਆਪਾਂ ਇਹੋ ਅਪੀਲ ਕਰਦੇ ਆ ਕਿਉਂਕਿ ਕ- ਰੋਡ ਤੇ ਜਾਂ ਕੋਈ ਗੱਡੀਆਂ ਜਾਂਦੀਆਂ, ਕੋਈ ਚੀਜ਼ ਜਾਂਦੀ ਆ, ਧੂੰਏਂ ਨਾਲ ਬਹੁਤ ਐਕਸੀਡੈਂਟ ਹੁੰਦੇ ਆ। ਤੇ ਇਸੇ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਪਰਾਲੀ ਜੋ ਧੂੰਆਂ ਇਹਦਾ ਬਹੁਤ ਮਾੜਾ ਵਾ ਤੇ ਅੱਗ ਲਾਉਣ ਤੋਂ ਗੁਰੇਜ਼ ਕਰੋ ਜੀ।
ਸੀਐਮ ਸਾਹਿਬ, ਅੱਜ ਪਹੁੰਚੇ, ਅੱਜ ਤੁਸੀਂ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਰਿਹਾ ਅੱਜ ਦਾ ਜਿਹੜਾ ਕਿਸਾਨ ਮੇਲੇ ਦਾ ਮੁੱਖ ਮਨੋਰਥ ਸੀ ਪਰਾਲੀ ਨੂੰ ਖੇਤਾਂ ਵਿੱਚ ਹੀ ਸਾਂਭ ਸੰਭਾਲ ਕੇ ਤੇ ਜਿਹੜੀ ਹਾੜੀ ਦੀਆਂ ਫਸਲਾਂ ਦੀ ਬਿਜਾਈ ਕਰਨੀ, ਤੇ ਬਹੁਤ ਇੱਕ ਹਜ਼ਾਰ ਤੋਂ ਉੱਪਰ ਕਿਸਾਨਾਂ ਨੇ ਭਾਗ ਲਿਆ ਤੇ ਟੈਕਨੀਕਲ ਸੈਸ਼ਨ ਹੋਇਆ, ਬਹੁਤ ਕੁਝ ਉਹਨਾਂ ਨੇ ਸਿੱਖਿਆ ਤੇ ਮੇਲਾ ਬਹੁਤ ਜਿਹੜਾ ਕਾਮਯਾਬ ਰਿਹਾ ਜੀ।
ਹੋਰ ਵੀ ਕੋਈ ਸੰਸਥਾ ਆਣ ਕੇ ਨਾਲ ਤੁਹਾਡੇ ਨਾਲ ਸਹਿਯੋਗ ਦਿੱਤਾ ਆ, ਕਿਸ ਤਰੀਕੇ ਦਾ?
ਇਹਨੇ ਜਿਹੜੇ ਆਰਗੇਨਾਈਜੇਸ਼ਨ ਸੀ ਉਹ ਹੈਗੀ ਟੀਐਨਸੀ ਤੇ ਆਰਜੀਆਰ ਸੈੱਲ ਨੇ ਜਿਹੜਾ ਸਾਰਾ ਆਯੋਜਨ ਕੀਤਾ। ਸਾਡੇ ਡਿਪਾਰਟਮੈਂਟ ਨੇ ਤੇ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਨਾਕਲਾ, ਇਹਨਾਂ ਦੇ ਜਿਹੜੇ ਅਧਿਕਾਰੀ ਸਾਰੇ ਉਹਨਾਂ ਨੇ ਵਿੱਚ ਇਹਦੇ ਭਾਗ ਲਿਆ।
ਸਾਰ ਸਰਕਾਰ ਵੱਲੋਂ ਵੀ ਲਗਾਤਾਰ ਅ, ਉਪਰਾਲੇ ਕੀਤੇ ਜਾ ਰਹੇ ਨੇ, ਕਿਸ ਤਰੀਕੇ ਲੋਕਾਂ ਨੂੰ ਅਵੇਅਰ ਅਵੇਅਰ ਕੀਤਾ ਜਾ ਰਿਹਾ, ਕੀ ਕਹਿਣਾ?
ਹਾਂਜੀ, ਬਹੁਤ ਬਹੁਤ ਜ਼ਿਆਦਾ ਅਵੇਅਰ ਕੀਤਾ ਜਾ ਰਿਹਾ।
ਸਰਕਾਰ ਵੱਲੋਂ ਵੀ ਅਵੇਅਰ ਕੀਤਾ ਜਾ ਰਿਹਾ।
ਸਾਡੇ ਮਹਿਕਮੇ ਵੱਲੋਂ ਅਸੀਂ ਦੋ ਮਹੀਨੇ ਹੋ ਗਏ ਆ ਪਿੰਡ ਪਿੰਡ ਜਾ ਕੇ ਕੈਂਪ ਲਾ ਰਹੇ ਆ, ਪ੍ਰਚਾਰ ਵੈਨਾਂ ਚਲਾ ਰਹੇ ਆ, ਜਿਹੜੇ ਸਕੂਲਾਂ ਦੇ ਵਿੱਚ ਡਿਬੇਟ ਮੁਕਾਬਲੇ, ਪੇਂਟਿੰਗ ਮੁਕਾਬਲੇ ਇਹਨਾਂ ਦੇ ਸਾਰੇ ਕਰਵਾ ਰਹੇ ਆ ਤੇ ਬੱਚੇ ਤਾਂ ਕਿ ਬੱਚੇ ਜਿਹੜੇ ਉਤਸ਼ਾਹਤ ਹੋ ਕੇ ਆਪਣੇ ਜਾ ਕੇ ਘਰਦਿਆਂ ਨੂੰ ਦੱਸਣ, ਆਪਣੇ ਪੇਰੈਂਟਸ ਨੂੰ ਦੱਸਣ ਵੀ ਪਰਾਲੀ ਦੇ ਜਿਹੜੇ ਨੁਕਸਾਨ ਕੀ ਆ, ਉਹਨਾਂ ਨੂੰ ਅੱਗ ਜਦੋਂ ਲਾਉਂਦੇ ਆ ਤੇ ਜਦੋਂ ਨਹੀਂ ਅੱਗ ਲਾਉਂਦੇ ਤੇ ਫਾਇਦੇ ਕੀ ਆ।
ਕਣਕ ਦੀ ਸਿੱਧੀ ਬਿਜਾਈ ਵਾਸਤੇ ਕੋਈ ਸੰਦ ਵੀ ਦਿੱਤੇ ਜਾ ਰਹੇ ਸਬਸਿਡੀ ਵਾਸਤੇ?
ਹਾਂਜੀ, ਅਸੀਂ ਲਗਭਗ ਤਿੰਨ ਸੌ ਸੰਦ ਜਿਹੜੇ ਆ ਉਹ ਜ਼ਿਮੀਂਦਾਰਾਂ ਨੇ ਖਰੀਦ ਲਏ ਆ। ਅੱਜ ਉਹਨਾਂ ਦੀ ਐਕਸਪਾਇਰੀ ਡੇਟ ਜਿਹੜੀ ਪਹਿਲੀਆਂ ਸੈਂਕਸ਼ਨ ਕੀਤੀਆਂ ਸੀ, ਕੱਲ੍ਹ ਅਸੀਂ ਨਵੀਂ ਡੀਐਲਈਸੀ ਕਰਾ ਲੈਣੀ ਆ ਡੀ ਸਾਹਿਬ ਦੀ ਰਹਿਨੁਮਾਈ ਹੇਠ, ਤੇ ਉਹ ਫਿਰ ਅਗਲੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਦੇ ਸੰਦ ਉਹ ਜ਼ਿਮੀਂਦਾਰਾਂ ਨੂੰ ਦਿੱਤੇ ਜਾਣਗੇ।
ਕੀ ਅਪੀਲ ਕਰਨੀ ਚਾਹੁੰਦੇ ਕਿਸਾਨਾਂ ਨੂੰ?
ਮੇਰੀ ਕਿਸਾਨਾਂ ਨੂੰ ਇਹੋ ਅਪੀਲ ਆ, ਜਿਹੜੀ ਪਰਾਲੀ ਨੂੰ ਜਿਹੜੀ ਆਪਣੇ ਖੇਤਾਂ 'ਚ ਹੀ ਵਾਹ ਕੇ ਉਹਦੀ ਅਗਲੀ ਕਣਕ ਦੀ ਜਾਂ ਜਿਹੜੀ ਹੋਰ ਕਿਸੇ ਫਸਲ ਦੀ ਬਿਜਾਈ ਕਰੀਏ, ਤਾਂ ਕਿ ਜਿਹੜੀ ਆ ਸਾਡਾ ਇੱਕ ਤੇ ਵਾਤਾਵਰਨ ਸਹੀ ਰਹੇ ਤੇ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਬਣੀ ਰਹੇ ਤੇ ਜਿਹੜਾ ਸਾਡਾ ਪਾਣੀ ਆ ਉਹ ਵੀ ਜਿਹੜਾ ਧਰਤੀ 'ਚ ਬਰਕਰਾਰ ਰਹੇ।
ਕੀ ਨਾਂ ਆ ਤੇ ਕਿਹੜਾ ਪਿੰਡ ਹੈ, ਅੱਜ ਜਿਹੜਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਿੰਡ ਮਾਕੋਵਾਲ ਵਿੱਚ ਜ਼ਿਲ੍ਹਾ ਲੈਵਲ ਦਾ ਕਿਸਾਨ ਜਾਗਰਤੀ ਕੈਂਪ ਲਾਇਆ ਗਿਆ। ਸਾਡੀ ਜਿਹੜੀ ਜਾਗਰਤੀ ਸੰਸਥਾ ਪਿੰਡ ਮਾਕੋਵਾਲ ਵਾ, ਜਿਹੜੀ ਕਿਸਾਨਾਂ ਨੂੰ ਸਮੇਂ-ਸਮੇਂ ਤੇ ਨਵੇਂ-ਨਵੇਂ ਕੈਂਪ ਲਾ ਕੇ ਨਵੀਆਂ-ਨਵੀਆਂ ਜਾਣਕਾਰੀਆਂ ਦਿੰਦੀ ਰਹਿੰਦੀ ਆ, ਉਹਨੇ ਖੇਤੀਬਾੜੀ ਲੁਧਿਆਣਾ ਦੀ ਯੂਨੀਵਰਸਿਟੀ ਨਾਲ ਰਲ ਕੇ ਹੋਰ ਜਿਹੜੇ ਸਾਡੇ ਹੈਗੀਆਂ ਕੋਈ ਸੰਸਥਾਵਾਂ ਨੇ ਜਿਨ੍ਹਾਂ ਸਾਡਾ ਸਹਿਯੋਗ ਕੀਤਾ, ਉਹਨਾਂ ਦੇ ਨਾਲ ਰਲ ਕੇ ਅਸੀਂ ਇੱਕ ਬਹੁਤ ਵਧੀਆ ਗੈਦਰਿੰਗ ਜਿਹੜੀ ਹਜ਼ਾਰ ਪਲੱਸ ਗੈਦਰਿੰਗ ਦਾ ਇੱਕ ਕੈਂਪ ਜਿਹੜਾ ਪਿੰਡ ਮਾਕੋਵਾਲ ਕਰਾਇਆ ਗਿਆ, ਜਿਸ ਦੇ ਵਿੱਚ ਕਿਸਾਨਾਂ ਨੇ ਸਾਨੂੰ ਬਹੁਤ ਵਧੀਆ ਸੁਝਾਅ ਦਿੱਤੇ। ਬਹੁਤ ਵਧੀਆ ਜਾਗਰੂਕ ਕਿਸਾਨ ਆਏ। ਜਾਗਰੂਕ ਕਿਸਾਨ ਜਿਹੜੇ ਅੱਗ ਨਹੀਂ ਲਾਉਂਦੇ, ਉਹਨਾਂ ਨੂੰ ਇਸ ਮੰਚ ਤੋਂ ਸਨਮਾਨਿਤ ਵੀ ਕੀਤਾ ਗਿਆ ਅਤੇ ਕਿਸਾਨਾਂ ਨੂੰ ਨਵੇਂ-ਨਵੇਂ ਐਗਰੋ ਸੰਦ ਜਿਹੜੇ ਆ, ਉਹਨਾਂ ਦੀ ਜਾਣਕਾਰੀ ਮੁਹੱਈਆ ਕਰਵਾਈ ਗਈ। ਉੱਥੇ ਹੀ ਖੇਤੀਬਾੜੀ ਨਾਲ ਸੰਬੰਧਿਤ ਤੇ ਦੁਧਾਰੂ ਪਸ਼ੂਆਂ ਦੀ ਨਸਲ ਨੂੰ ਕਿਸ ਤਰ੍ਹਾਂ ਸੁਧਾਰਨਾ, ਖੇਤੀਬਾੜੀ ਨਾਲ ਸੰਬੰਧਿਤ ਸਾਰੇ ਵੱਖ-ਵੱਖ ਵਿਸ਼ਿਆਂ ਤੇ ਸੈਮੀਨਾਰ ਕਰਵਾਏ ਗਏ, ਜਿਸ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਇਹਨਾਂ ਕਿਸਾਨਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ। ਮੈਂ ਫਿਰ ਤੋਂ ਸਾਡੇ ਚੀਫ ਸਾਹਿਬ ਗਿੱਲ ਸਾਹਿਬ ਦਾ, ਜਿਨ੍ਹਾਂ ਦਾ ਉਪਰਾਲੇ ਦੇ ਨਾਲ ਇਹ ਕੰਮ ਹੋਇਆ, ਉਹਨਾਂ ਦਾ, ਸਾਰੇ ਸਮੁੱਚੇ ਸਟਾਫ ਦਾ, ਸਮੁੱਚੇ ਕਿਸਾਨ ਮਾਕੋਵਾਲ ਦੇ ਇਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਸਾਰੇ ਇਲਾਕੇ ਦੇ ਕਿਸਾਨ ਜਿਹੜੇ ਸ਼ਾਮਲ ਹੋਏ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਆਇਆ ਤੁਹਾਡਾ ਤੇ ਕਿਹੜੀ ਸੰਸਥਾ ਤੋਂ ਆਏ ਹੋ, ਅੱਜ ਜਿਹੜਾ ਕੈਂਪ ਲਗਾਇਆ ਗਿਆ?
ਮੇਰਾ ਨਾਮ ਜੀ ਬਲਜਿੰਦਰ ਸਿੰਘ, ਮੈਂ as area manager R G R cell ਸੰਸਥਾ ਦੇ ਨਾਲ ਜੁੜਿਆ ਹਾਂ ਜੀ। ਤੇ ਅੱਜ ਦਾ ਜਿਹੜਾ ਇਹ ਸਾਡਾ ਕਿਸਾਨ ਮੇਲਾ ਵਾ, ਅਸੀਂ ਇੱਥੇ ਪਿੰਡ ਮਾਕੋਵਾਲ, ਜ਼ਿਲ੍ਹਾ ਅ, ਅੰਮ੍ਰਿਤਸਰ, ਬਲਾਕ ਅਜਨਾਲਾ ਦੇ ਵਿੱਚ ਜਿਹੜਾ ਇਹ ਆਯੋਜਿਤ ਕੀਤਾ ਸੀ। ਤੇ ਇਸ ਦੇ ਵਿੱਚ ਜਿਹੜਾ ਸਾਡਾ ਪ੍ਰੋਜੈਕਟ ਚੱਲ ਰਿਹਾ ਵਾ ਪੁਰਾਣਾ, ਉਹਦੇ ਤਹਿਤ ਇਹ ਸਾਡਾ ਅੱਜ ਕਿਸਾਨ ਮੇਲਾ ਸੀ, ਜੋ ਕਿ ਟੀਐਨਸੀ ਸੰਸਥਾ ਤੇ ਆਰਜੀਆਰ ਸੈੱਲ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਵਾ। ਇਸ ਪ੍ਰੋਜੈਕਟ ਦੇ ਵਿੱਚ ਅਸੀਂ ਫਸਲੀ ਰਹਿੰਦ ਖੂੰਹਦ, ਖਾਸ ਕਰਕੇ ਪਰਾਲੀ ਦੀ ਰਹਿ- ਅ, ਸਾਂਭ ਸੰਭਾਲ ਪ੍ਰਤੀ ਜਿਹੜਾ ਵਾ ਅਸੀਂ ਵੱਖ-ਵੱਖ ਗਤੀਵਿਧੀਆਂ ਕਰਕੇ ਪਿੰਡਾਂ ਵਿੱਚ ਕਿਸਾਨਾਂ ਨੂੰ ਜਾਗਰੂਕ ਕਰੀਦਾ ਤੇ ਪਰਾਲੀ ਨੂੰ ਜਿਹੜਾ ਵਾ ਉਹ ਮਿੱਟੀ ਦੇ ਵਿੱਚ ਮਿਲਾ ਕੇ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਬਾਰੇ ਅਸੀਂ ਪ੍ਰੇਰਿਤ ਕਰਦੇ ਹਾਂ। ਇਹਦੇ ਵਿੱਚ ਅਸੀਂ ਜਿਹੜਾ ਵਾ ਅ, ਪਿੰਡਾਂ ਦੇ ਵਿੱਚ ਅ, ਪਿੰਡ ਪੱਧਰੀ ਕੈਂਪ ਜਿਹੜੇ ਲਾਈਦੇ ਆ। ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲਗਭਗ ਬਾਰਾਂ ਸੌ ਪਿੰਡ ਪੱਧਰੀ ਕੈਂਪ ਜਿਹੜੇ ਉਹ ਲ- ਲਗਾਉਣੇ ਆ ਤੇ ਉਹਦੇ ਵਿੱਚੋਂ ਕੁਝ ਲੱਗ ਚੁੱਕੇ ਆ ਤੇ ਕੁਝ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਣਗੇ। ਉਹ ਅੱਗੇ ਜਿਹੜਾ ਉਸ ਤੋਂ ਪਹਿਲਾਂ ਅਸੀਂ ਜਿਹੜਾ ਸੀ ਕਿ ਅ, ਆਪਣੀ ਝੋਨੇ ਦੀ ਸਿੱਧੀ ਬਿਜਾਈ ਦੇ ਜਿਹੜੇ ਉਹ ਪ੍ਰਦਰਸ਼ਨੀ ਪਲਾਟ, ਲਗਭਗ ਸੌ ਪ੍ਰਦਰਸ਼ਨੀ ਪਲਾਟ ਅਸੀਂ ਜਿਹੜਾ ਵਾ ਉਹ ਜ਼ਿਲ੍ਹੇ ਦੇ ਵਿੱਚ ਲਾਇਆ ਸੀ ਤੇ ਉਸ ਦੇ ਉੱਤੇ ਅਸੀਂ ਖੇਤ ਦਿਵਸ ਵੀ ਜਿਹੜੇ ਕੀਤੇ ਸੀ, ਜਿੱਥੇ ਬੜਾ ਜ਼ਿਮੀਂਦਾਰਾਂ ਦਾ ਭਰਵਾਂ ਹੁੰਗਾਰਾ ਮਿਲਿਆ ਤੇ ਉਹ ਜਿਹੜੀ ਸਾਡੀ ਅ, ਜਿਹੜੇ ਪ੍ਰਦਰਸ਼ਨੀ ਪਲਾਟ ਉਹ ਬੜੇ ਸਫਲ ਰਹੇ। ਤੇ ਆਸ ਕਰਦੇ ਹਾਂ ਕਿ ਜਿਹੜੇ ਕਿਸਾਨ ਹੈ ਅਗਲੇ ਸਾਲ ਇਸ ਤਕਨੀਕ ਨੂੰ ਵੱਧ ਤੋਂ ਵੱਧ ਅਪਣਾਉਣ ਅ, ਅਪਣਾਉਣਗੇ। ਤੇ ਜਿਹੜਾ ਅ, ਝੋਨੇ ਆਪਣੀ ਕਣਕ ਦੀ ਬਿਜਾਈ ਜਿਹੜੀ ਆਪਾਂ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਜਿਹੜੀ ਕਰਨੀ ਆ ਨਾਲ, ਉਹਦੇ 'ਚ ਸਾਡੇ ਕੋਲ ਜਿਹੜਾ ਅਸੀਂ ਸਭ ਤੋਂ ਪਹਿਲਾਂ ਮਸ਼ੀਨਰੀ ਮੈਪਿੰਗ ਦਾ ਇੱਕ ਸਰਵੇ ਕਰਵਾਇਆ ਸੀ ਆਪਣੇ ਅੰਮ੍ਰਿਤਸਰ ਦੇ ਚਾਰ ਸੌ ਪਿੰਡਾਂ ਦੇ ਵਿੱਚੋਂ, ਜਿੱਥੇ ਕਿ ਆਪਾਂ ਵੱਖ-ਵੱਖ ਕਿਸਾਨਾਂ ਕੋਲ ਕਿਹੜੀਆਂ ਪਰਾਲੀ ਪ੍ਰਬੰਧਨ ਵਾਲੀਆਂ ਜਿਹੜੀਆਂ ਮਸ਼ੀਨਾਂ, ਉਹਨਾਂ ਸਾਰੀਆਂ ਦੀ ਜਿਹੜੀ ਡਿਟੇਲ ਸਾਡੇ ਕੋਲ ਹੈਗੀ ਆ ਤੇ ਉਹ ਅਸੀਂ ਆਪਣੇ ਸਾਰੇ ਜ਼ਿਲ੍ਹੇ ਦੇ ਕਿਸਾਨਾਂ ਦੇ ਨਾਲ ਉਹ ਸਾਰੀ ਜਾਣਕਾਰੀ ਸਾਂਝੀ ਕੀਤੀ ਆ, ਤਾਂ ਕਿ ਜਿਸ ਕਿਸਾਨ, ਛੋਟੇ ਕਿਸਾਨ ਕੋਲ ਮਸ਼ੀਨਰੀ ਦੀ ਘਾਟ ਆ, ਉਹ ਜਿਹੜਾ ਵਾ ਉਹਨਾਂ ਕਿਰਾਏ ਤੇ ਦੇਣ ਵਾਲੇ ਕਿਸਾਨਾਂ ਤੋਂ ਜਿਹੜਾ ਕਿਰਾਏ ਤੇ ਮਸ਼ੀਨ ਲੈ ਕੇ ਜਿਹੜੀ ਆਪਣੀ ਕਣਕ ਦੀ ਬਿਜਾਈ ਆ ਉਹ ਬਿਨਾਂ ਅ, ਪਰਾਲੀ ਨੂੰ ਅੱਗ ਲਾਏ ਉਹ ਵਿੱਚ ਹੀ ਕਰ ਸਕਦਾ ਵਾ। ਉਸ ਤੋਂ ਉਪਰੰਤ ਅਸੀਂ ਜਿਹੜਾ ਵਾ ਇੱਕ ਬੱਚਿਆਂ ਦੇ ਨਾਲ ਸਕੂਲਾਂ ਦੇ ਵਿੱਚ ਵੀ ਗਤੀਵਿਧੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਜਾਗਰੂਕ ਕਰਾਂਗੇ ਤਾਂ ਜੋ ਆਪਣੇ ਅ, ਮਾਪਿਆਂ ਦੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਕਰਕੇ ਉਹਨਾਂ ਨੂੰ ਵੀ ਜਿਹੜਾ ਉਹ ਸਮਝਾ ਸਕਣ, ਕਿਉਂਕਿ ਬੱਚਿਆਂ ਦੀ ਗੱਲ ਅ, ਮਾਪੇ ਨਹੀਂ ਮੋੜਦੇ। ਤੇ ਉਹਦੇ ਨਾਲ ਵੀ ਸਾਨੂੰ ਆਸ ਹੈ ਕਿ ਇਸ ਜਿਹੜਾ ਵਾ ਮੁਹਿੰਮ ਸਾਡੀ ਚੱਲ ਰਹੀ ਉਹਨੂੰ ਜਿਹੜਾ ਭਰਵਾਂ ਹੁੰਗਾਰਾ ਮਿਲੂਗਾ ਜੀ।